ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਖੜੀ ਜਰਸੀ ਬੱਚੀ, ਤਾਜੀ ਸੂਈ ਵੀ, ਪਿੱਛੇ ਫੀਮੇਲ ਕਾਫ ਬੱਚੀ ਆ ਤੇ ਤਿੰਨ ਆਪਣੇ ਦੂਜਾ ਡੱਬਿਆਂ ਬੇੜਾ, ਚਾਰ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਤੇ ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ ਹੈਗਾ ਢਿੱਲੋਂ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਸੱਤ ਸੌ ਅਠਾਈ।
ਆਪਾਂ ਦਿਖਾਵਾਂਗੇ ਅੱਜ ਚਾਰ ਵਹਿੜਾਂ, ਹਨਾ?
ਹਾਂ, ਚਾਰ ਆ ਬਈ, ਦੋ ਸੂਈਆਂ ਵਾਂ ਤੇ ਦੋ ਸੂਣ ਵਾਲੀਆਂ।
ਠੀਕ ਹੈ। ਪਹਿਲਾ ਨੰਬਰ ਆਪਾਂ ਜਿਹੜੀ ਜਰਸੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਈ ਹੈ ਬਾਈ ਜੀ?
ਇਹ ਢਿੱਲੋਂ ਰਾਤ ਸੂਈ ਆ ਬਾਰਾਂ ਕੁ ਵਜੇ ਤਕਰੀਬਨ ਬਈ, ਤੇ ਜੇਰ ਜੂਰ ਪੈ ਗਈ, ਜੇਰ ਇਹਦੀ ਆ ਪਈ ਆ ਬੱਠਲ 'ਚ।
ਠੀਕ ਹੈ। ਜੇਰ ਬੱਠਲ ਫੁੱਲ ਆ ਜਮਾ।
ਹਾਂ, ਮਗਰ ਇਹਨੇ ਬੱਸੀ ਨੇ ਜਨਮ ਦਿੱਤਾ ਬਈ।
ਮਗਰ ਇਹਦੀ ਆ ਗਈ ਬੱਚੀ, ਹਨਾ?
ਹਾਂਜੀ ਹਾਂਜੀ ਵੀਰੇ।
ਤੇ ਦੰਦੋ ਕਿਵੇਂ ਆ ਇਹ?
ਦੰਦੋ ਵੀਰੇ ਆਪਾਂ ਦੇਖੀ ਨੇ, ਕਹਿੰਦੇ ਚੌਕੀ ਚੁੱਕੀ ਹੋਊਗੀ ਵੀਰੇ। ਰੀਜਨਲ ਦੂਜਾ ਸੂਆ।
ਠੀਕ ਠੀਕ ਹੈ। ਸਵੇਰੇ ਕਿੰਨਾ ਕੁ ਬੋਲਾ ਚੋਤਾ ਆਪਾਂ?
ਸਵੇਰੇ ਢਿੱਲੋਂ ਐਵੇਂ ਝੂਠ ਜਾਣੀ ਮਾਰਨਾ, ਪੰਜ ਕੁ ਕਿਲੋ ਕੱਢਿਆ ਬਈ, ਉਹ ਵੀ ਥੋੜੀ ਨਾ ਖੜੀ ਨਹੀਂ ਜਾਂਦੀ ਸੀ, ਔਖੀ ਹੁੰਦੀ ਥੋੜੀ ਖੜਨ, ਤਾਂ ਪੰਜ ਕਿਲੋ ਕੱਢਤਾ ਸੀ।
ਠੀਕ ਹੈ। ਸਵੇਰੇ ਕਿਹੜਾ ਰੈਲੀ ਕਰਤੀ ਤੇ ਹੁਣ ਵੱਜ ਗਏ ਲਗਭਗ ਬਾਰਾਂ ਸਾਢੇ ਬਾਰਾਂ, ਹਨਾ?
ਹਾਂ, ਰੈਲੀ ਕਰ। ਹਾਂ, ਬਾਰਾਂ ਸਾਢੇ ਬਾਰਾਂ ਟਾਈਮ।
ਤੇ ਦਿਖਾਵਾ ਹੁਣ ਵੀ ਬਹੁਤ ਸੋਹਣਾ ਦਿਖਾਈ ਜਾਂਦੀ ਹੈ।
ਹਾਂ, ਬਹੁਤ ਸੋਹਣਾ। ਪਲੂਨ ਨੇ ਢਿੱਲੋਂ ਦੁੱਧ ਦਿੱਤਾ ਨੇ ਅਠਾਰਾਂ ਉੱਨੀ ਕਿਲੋ।
ਠੀਕ ਹੈ, ਅਠਾਰਾਂ ਉੱਨੀ ਕਿਲੋ। ਤੇ ਲਗਭਗ ਆਪਾਂ ਅੰਦਾਜ਼ਾ ਲਾਈਏ ਗਰਮੀ ਦੇ ਹਿਸਾਬ ਨਾਲ ਚੌਵੀ ਪੱਚੀ ਕਿਲੋ ਵਾਲੇ ਤਾਂ ਹੋ ਜਾਂਦੇ ਆ ਹਵਾ ਨੂੰ ਗੰਢਾ।
ਹਾਂ, ਨਹੀਂ ਸਹੀ ਗੱਲ ਆ, ਬਾਈ ਤੇਈ ਕਿਲੋ ਮੌਜ ਨਾਲ ਦੇ ਢਿੱਲੋਂ।
ਜੱਟ ਸੌਦਾ ਲਾ ਕੇ ਚੱਲੀਏ ਵੀ ਅਠਾਰਾਂ ਕਿਲੋ ਮੰਨ ਕੇ ਬੰਦਾ ਪੈਸੇ ਲਾ ਲੇ, ਦੇ ਦੂ ਸੇਵਾ ਨਾਲ ਵੀਹ ਦੇ ਦੇ, ਬਾਈ ਦੇ ਦੇ, ਹਨਾ?
ਹਾਂ, ਉਹ ਕੰਮ ਬਾਈ ਦੇ ਸਹੀ ਗੱਲ ਆ, ਵੀਹ ਤਾਂ ਆਰਾਮਦਾਰੀ ਨਹੀਂ ਚਵਾਊ।
ਚੱਲ ਜੇ ਆਪਾਂ ਅਠਾਰਾਂ ਕਹਿ ਕੇ ਦੇਵਾਂਗੇ ਤਾਂ ਅਗਲਾ ਜੀ ਕੋਲ ਜਾ ਕੇ ਵੀਹ ਦਊਗੀ, ਤਾਂ ਗਾਂਹ ਨੂੰ ਵੀ ਬੰਦਾ ਆਉਂਦਾ।
ਹਾਂ, ਫੇਰ ਸਵਾਦ ਆਉਂਦਾ ਜਾਂਦਾ, ਸਹੀ ਗੱਲ।
ਜੇ ਆਪਾਂ ਪੱਚੀ ਕਹਿ ਦੇ, ਅਗਲਾ ਕਹਿੰਦਾ ਗੱਪੀਆਂ ਦੇ ਪੱਲੇ ਪੈ ਗਏ ਸੀ ਆਪਾਂ ਤਾਂ।
ਹਾਂ, ਸਹੀ ਗੱਲ ਆ, ਸਹੀ ਗੱਲ।
ਠੀਕ ਹੈ। ਤੇ ਚੋਣ ਚਵਾ ਇਹਦਾ ਓਕੇ ਇੱਕ ਨੰਬਰ।
ਬਾਕੀ ਦੱਸ ਦੇ ਢਿੱਲੋਂ ਬੈਠ ਦੁੱਧ ਵਾਲੀ ਆ ਬਾਈ। ਮੈਂ ਕਿਹਾ ਇੱਕ ਨੰਬਰ ਆਪਾਂ ਧਾਰਾ ਮਾਰ ਕੇ ਦਿਖਾ ਵੀ ਦਿੰਨੇ ਆ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਬੂਥੀ ਚੰਗੀ ਆ, ਟੋਆ ਵਗੈਰਾ ਮੂੰਹ ਮੱਥੇ ਚੰਗਾ ਤੇ ਕੰਨ ਕੰਨ ਬਿਲਕੁਲ ਨਿੱਕਾ ਤੇ ਥਣ ਲੇਵਾ ਦੇਖੋ ਸੋਹਣਾ ਮੁੱਠੀ ਵਾਲਾ, ਚਾਰੇ ਥਾਂ ਨਿਖੜਵੇਂ ਸੈਬ ਗੈਪ ਤੇ ਬਿੱਥੀ ਦੇ।
ਓਰੀਜਨਲ ਜਰਸੀ ਇਧਰਲੀ ਫੁੱਲ ਸਾਈਜ਼ ਆ ਬਾਈ, ਦੇਖ ਲੈ।
ਤੇ ਬਾਕੀ
ਕਾਹਨੇ ਢਿੱਲੋਂ ਜਰਸੀ ਉਹ ਤਾਂ ਰਲਦ ਵਿਰੋਧ ਆਪਣੇ ਲੱਕ ਤੇ ਆਉਂਦਾ, ਦੇਖ ਲੈ ਕਿੱਥੇ ਜਾਂਦੀ ਹੈ ਬੈੜ।
ਸੋ ਸਾਈਜ਼ ਵਗੈਰਾ ਦੇਖੋ, ਪੂਰਾ ਫੁੱਲ ਵੱਡਾ ਸਾਈਜ਼ ਆ ਤੇ ਸਾਈਜ਼ ਫੁੱਲ ਆ ਕੱਦ ਕਾਠ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਮਿਲਕ ਵੇਨ ਸੋਹਣੀ ਆ, ਐ ਫਸੀ ਖੜੀ ਆ ਜਮਾ ਜਿੰਦ ਜਾਨ ਵਾਲੀ। ਤੇ ਬੱਚਾ ਇਹਦੇ ਪਿੱਛੇ ਹੈਗਾ ਫੀਮੇਲ ਕਾਫ ਬੱਚੀ, ਸੂਈ ਸਵਾਈ ਆ ਜਮਾ, ਕਿਸੇ ਗੱਲ ਦਾ ਸ਼ੱਕ ਨਹੀਂ ਵਿੱਚ ਇਹਦੇ। ਤੇ ਬਾਕੀ ਬੂਥੀ ਦੇਖੋ ਬੈਠ ਦੀ ਤੇ ਗੋਲਡਨ ਕਲਰ ਦੇ ਵਿੱਚ ਆ ਗਈ ਇਹ।
ਚੜਾਈ ਬਹੁਤ ਸੋਹਣੀ ਢਿੱਲੋਂ ਲੇਵੇ ਦੀ ਬਹੁਤ।
ਸੋ ਵੀਰੋ ਧਾਰਾ ਦੇਖ ਸਕਦੇ ਇਹਦੀਆਂ, ਕੋਈ ਆਪਾਂ ਨੈਣਾ ਨਹੀਂ ਪਾਇਆ ਤੇ ਉਦਾਂ ਹੀ ਬਹਿ ਗਏ ਥੱਲੇ। ਸੋ ਚੋਣ ਦੇਖੋ,
ਗੰਨੇ ਵਰਗੀ ਧਾਰ ਲੱਗੀ ਆ,
ਸੋ ਚੋਣ ਦੇਖੋ ਪੂਰਾ ਓਕੇ, ਮੋਟਾ ਮੋਟਾ ਪੂਰਾ ਸਾਫ ਸੁਥਰਾ ਚੋਣ ਆ, ਹਨਾ?
ਪੂਰਾ ਚੋਣ ਚਵਾ ਵਧੀਆ, ਲੇਵਾ ਬਹੁਤ ਸੋਹਣਾ ਢਿੱਲੋਂ ਆ, ਦੇਖ ਮੂਹਰੋਂ ਫਿਟਿੰਗ ਕਿੰਨੀ ਸੋਹਣੀ ਆ।
ਤੇ ਬਾਕੀ ਥਣਾ, ਸੋ ਥਣਾ 'ਚ ਬਿੱਥੀ ਦੇਖੋ, ਜਿਹੜੇ ਵੀਰ ਨੇ ਮੰਨ ਕੇ ਚੱਲੋ ਵੀ ਆਪਾਂ ਬਰੀਡ ਤਿਆਰ ਕਰਨੀ ਹੈਗੀ ਨਾ, ਤੇ ਬੱਚੀ ਤਾਂ ਨਹੀਂ ਹੈਗੀ ਪਿੱਛੇ ਜਰਸੀ ਦੇ, ਆਪਾਂ ਐਵੇਂ ਕਹਿ ਦਈਏ।
ਨਹੀਂ, ਬੱਸੀ ਸਾਹੀਵਾਲ ਦਿੱਤੀ ਆ ਪਿਓਰ।
ਹਾਂ, ਜਾਇਜ਼ ਗੱਲ ਐਵੇਂ ਆਪਾਂ ਗਧੇ ਨੂੰ ਘੋੜਾ ਕਹੀਏ, ਫਾਇਦਾ ਕੋਈ ਨਹੀਂ।
ਨਹੀਂ, ਉਹ ਸਹੀ ਗੱਲ। ਹਾਂ
ਤੇ ਸੀਮਨ ਅੱਗੇ ਆਪਾਂ ਇਹਦੇ ਜਰਸੀ ਦਾ ਲਿਖਾ ਲਾ ਲਵਾ ਲਾਂਗੇ ਚੰਗਾ।
ਹਾਂ, ਲਵਾ ਸਕਦੇ ਆ ਬਾਈ।
ਤੇ ਇਹਦਾ ਫਿਰ ਭਾਅ ਆਪਾਂ ਵੇਚਣ ਵਾਲਾ ਕੀ ਰੱਖਿਆ?
ਇਹ ਫੋਨ ਤੇ ਕਰਾਂਗੇ ਢਿੱਲੋਂ।
ਫੋਨ ਤੇ ਐਵੇਂ ਤਾਂ ਨਹੀਂ ਲੱਖ ਮੰਗ ਕੇ ਬਹਿ ਜਾਏਗੇ ਕਿਤੇ?
ਨਾ ਨਾ ਨਾ, ਲੱਖ ਲੁੱਖ ਨਹੀਂ ਮੰਗਦੇ ਢਿੱਲੋਂ, ਐਵੇਂ ਆਪਾਂ ਹੋਰਾਂ ਵਾਲਾ ਮੁੱਲ ਨਹੀਂ ਕਰਦੇ, ਦੇਵਾਂਗੇ ਭਾਅ ਨਾ ਤੇ ਬਸ ਫੋਨ ਉਹੀ ਬੰਦਾ ਲਾਵੇ ਜਿਹਨੇ ਜਰਸੀ ਲੈਣੀ ਲੈਣੀ ਹੈ।
ਠੀਕ ਹੈ, ਠੀਕ ਹੈ, ਜਾਇਜ਼ ਗੱਲ ਹੈ ਜਮਾ।
ਹਾਂ, ਕਿਉਂਕਿ ਵੀਰੇ ਹਿਮਾਚਲ ਵਾਲੀ ਤਾਂ ਹੈ ਨਹੀਂ ਨਾ, ਆਪਾਂ ਲੈ ਕੇ ਹਿਮਾਚਲ ਵਾਲੀ।
ਸੋ ਵੀਰੋ ਲੱਖ ਵਾਲੀ ਗੱਲ ਹੈ ਨਹੀਂ, ਲੱਖ ਤੋਂ ਵਾਹਵਾ ਅੰਦਰ ਆ ਗਈ ਤੇ ਸਾਫ ਸੁਥਰੀ ਆ। ਜਿਹੜੇ ਵੀਰ ਨੇ ਬਰੀਡ ਤਿਆਰ ਕਰਨੀ, ਇੱਕ ਮੇਨ ਗੱਲ ਆਪਾਂ ਦੱਸ ਦਈਏ, ਜਿਹੜੇ ਹਿਸਾਬ ਨਾਲ ਜਰਸੀ ਦਾ ਇਹ ਆਪਣੇ ਪੰਜਾਬ 'ਚ ਜੰਮੀ ਪਲੀ ਆ ਤੇ ਇਹ ਆਪਣੇ ਮੰਨ ਕੇ ਚਲੋ ਵਾਤਾਵਰਨ ਸੂਟ ਕਰੂਗੀ ਜਮਾ।
ਮੌਜ ਨਾਲ ਮੌਜ ਨਾਲ ਢਿੱਲੋਂ।
ਠੀਕ ਹੈ। ਤੇ ਦੂਜਾ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆਪਾਂ,
ਇਹ ਢਿੱਲੋਂ ਦੂਜੇ ਸੂਏ ਸੂੰਦੀ ਆ ਬਈ, ਦਸ ਬਾਰਾਂ ਦਿਨ ਪਏ ਸੂਣ ਚ ਇਹਦੇ।
ਬਾਰਾਂ ਮੰਨ ਕੇ ਚੱਲੀਏ, ਲੇਵਾ ਦੇਖ ਕੇ ਲੱਗਦਾ ਪੰਦਰਾਂ ਲੈ ਸਕਦੀ ਆ।
ਨਹੀਂ, ਪੰਦਰਾਂ ਨਹੀਂ ਲੈਂਦੀ, ਬਾਰਾਂ ਕੁ ਦਿਨ ਲਊਗੀ ਮੌਜ ਨਾਲ।
ਠੀਕ ਹੈ। ਕਿੰਨਾ ਕੁ ਦੁੱਧ ਦੱਸਿਆ ਪਹਿਲਾਂ ਦਾ ਇਹਦਾ?
ਦੁੱਧ ਇਸ ਵੇਲੇ ਢਿੱਲੋਂ ਸੋਲਾਂ ਸਤਾਰਾਂ ਕਿਲੋ ਚ ਹੋਇਆ ਵੀ ਪਲੂਣ ਤੋਂ, ਕਈ ਮੰਨ ਕੇ ਅਠਾਰਾਂ ਉੱਨੀ ਕਿਲੋ ਪਾ।
ਵੀਹ ਤੋਂ ਅੰਦਰ ਰਹੂਗੀ।
ਹਾਂ, ਵੀਹ ਤੋਂ ਅੰਦਰ ਆਊਗੀ, ਕੋਈ ਚੰਗੀ ਸੇਵਾ ਵਾਲੇ ਕੋਲ ਜਾ ਆਪਣੀ ਵਧੀਆ ਬਣ ਗਈ, ਵੀਹ ਤੋਂ ਬਾਹਰ ਵੀ ਦੇ ਸਕਦੀ, ਨਹੀਂ ਵੀਹ ਤੋਂ ਅੰਦਰ ਵਾਲੀ ਤਾਂ ਹੈਗੀ ਹੈ।
ਠੀਕ ਹੈ, ਦਸ ਤੋਂ ਪੰਦਰਾਂ ਦੇ ਵਿੱਚ ਵਿੱਚ ਸੂਪ ਹੋਊਗੀ।
ਹਾਂ, ਦਸ ਤੋਂ ਬਾਰਾਂ ਨੂੰ।
ਤੋਰੀ ਬਾਹਰ ਨੂੰ। ਸੋ ਵੀਰੋ ਦੂਜਾ ਸੂਆ ਸੂੰਦੀ ਪਈ ਆ, ਸੋਲਾਂ ਸਤਾਰਾਂ ਕਿਲੋ ਦੁੱਧ ਪਲੂਣ ਨੇ ਦਿੱਤਾ, ਵੀਹ ਕਿਲੋ ਇਹਨੇ ਜਮੇ ਨਹੀਂ ਦਿੱਤਾ ਤੇ ਚੰਗੀ ਕੇਅਰ ਕਰਾਂਗੇ ਵੀਹ ਤੱਕ ਪਾ ਸਕਦੀ ਆ। ਦਿਨ ਬਾਰਾਂ ਤੇਰਾਂ ਬਾਰਾਂ ਪੰਦਰਾਂ ਦੇ ਵਿੱਚ ਵਿੱਚ ਇਹਨੇ ਸੂ ਪੈਣਾ। ਕੱਦ ਕਾਠ ਚੰਗਾ, ਜਿੰਦ ਜਾਣਾ ਤੇ ਲੇਵਾ ਬਿਲਕੁਲ ਕੰਪੈਕਟ ਹਵਾਨਾ।
ਇਹ ਥੋੜੀ ਨਾ ਢਿੱਲੋਂ ਧਲੇਰੇ ਦੀ ਹਲਕਤ ਮੰਨਦੀ, ਸੰਗਲ ਪਾਇਆ ਬਾਈ ਪਾਈ ਬਾਈ।
ਠੀਕ ਹੈ। ਤੇ ਹਵਾਨਾ ਥਣ ਵਗੈਰਾ ਦੇਖੋ, ਬਿਲਕੁਲ ਗੁਲਾਬੀ ਥਣ ਹਵਾਨੇ ਦੀ ਆ ਤੇ ਥਣ ਚਾਰੇ ਬਿਲਕੁਲ ਓਕੇ ਆ।
ਹਾਂ ਹਾਂ, ਪੂਰੀ ਸੀਟ ਠੰਡੀ ਬਥੇਰੀ ਢਿੱਲੋਂ ਆਈ ਬਾਈ। ਹਾਂ ਹਾਂ, ਸਾਨੂੰ ਇੱਕੋ ਜਿਹੇ ਚਾਰੇ ਵੀ ਇਹਦਾ ਸਹਿ ਲਵਾ ਦੀ, ਬਾਕੀ ਢਿੱਲ ਢੁੱਲ ਦੇਖ ਲੈਂਦਾ ਬਹੁਤ ਸਹੀ ਹੈ।
ਠੀਕ ਆ, ਗੂੰਦ ਹੋਣੀ ਆ। ਤੇ ਇਹਦਾ ਭਾਅ ਕੀ ਰੱਖਣਾ ਆਪਾਂ?
ਇਹਦਾ ਲੈਣ ਦੇਣੀ ਬਵੰਜਾ ਹਜ਼ਾਰ ਢਿੱਲੋਂ, ਬਸ ਛੋਟ ਹੀ ਹੋਊ ਹੁਣ ਬਈ।
ਗੁੰਜਾਇਸ਼ ਹੋ ਜੂਗੀ। ਸੋ ਬਵੰਜਾ ਹਜ਼ਾਰ ਦੇ ਵਿੱਚੋਂ ਛੋਟ ਹੋ ਜੂਗੀ। ਜੇ ਬੈੜ ਤਿਆਰ ਹੋ ਗਈ ਤਾਂ ਇਹ ਤਿਹੱਤਰ ਮੰਗ ਕੇ ਪੈਂਹਠ ਛਿਆਹਠ ਹਜ਼ਾਰ ਦੀ ਵਿਕਣ ਦੀ ਬੈੜ ਸੀਗੀ, ਕਿਉਂਕਿ ਕੱਚੀ ਆ ਇਹ ਵੀਰ, ਦਸ ਬਾਰਾਂ ਦਿਨ ਰੋਕੂ ਤਾਂ ਮੰਨ ਕੇ ਚਲੋ ਇਹਨੇ ਖਰਚਾ ਖਾਣਾ ਤੇ ਅੱਗੇ ਪ੍ਰੋਫਿਟ ਵੀ ਚੰਗਾ ਦੂ ਜੇਕਰ ਕੋਈ ਵੀਰ ਇਹਨੂੰ ਖਰੀਦਾ ਵਪਾਰ ਲੈਣ ਦੀ ਖਾਤਰ, ਕਿਉਂਕਿ ਕੱਚੀ ਆ ਵਪਾਰ, ਇਹਦੇ ਵਿੱਚ ਬਵੰਜਾ ਚੋਂ ਮਾਣ ਤਾਨ ਵੀਰ ਕਹਿੰਦਾ ਥੋੜ੍ਹਾ ਬਹੁਤਾ ਕਰ ਦਾਂਗੇ। ਅੱਗੇ ਤੀਸਰਾ ਨੰਬਰ ਜਿਹੜੀ ਵੱਛੀ ਦੇਖੀ ਹੈ।
ਇਹ ਨਾ ਢਿੱਲੋਂ ਹੁਣ ਬੱਸੀ ਖੁੱਲ ਗਈ, ਦੁੱਧ ਚੁੱਕ ਗਈ, ਐਵੇਂ ਝੂਠ ਜਾਣੀ ਮਾਰਨਾ, ਇਹ ਸੂਈ ਆ ਕੱਚੀ, ਦਸ ਦਿਨ ਪਏ ਸੀ ਪਹਿਲਾਂ ਸੂਈ।
ਠੀਕ ਹੈ,
ਜਿਹੜੇ ਬਾਈ ਤੋਂ ਲਿਆਂਦੀ ਆਪਾਂ, ਉਹਨਾਂ ਨੇ ਦੱਸਿਆ ਤੇਰਾ ਬੱਸੀ ਮਗਰ ਨਾਲ ਨੂੜਗਾ ਨਾਲ ਆਏ ਸਾਰਾ ਕੁਝ ਇਹਦਾ, ਤੇ ਕੱਚੀ ਸੂਪੀ ਸੀ, ਮੂੰਹ ਤੋਂ ਦੋ ਦੰਦ ਆ ਬਈ।
ਠੀਕ ਹੈ, ਠੀਕ ਹੈ। ਥੋੜ੍ਹੀ ਮੰਨ ਕੇ ਚਲੋ ਬਣੀ ਘੱਟ ਆ ਹਨਾ,
ਹਾਂ, ਬਣੀ ਘਾਟਾ ਪੰਜ ਛੇ ਕਿਲੋ ਬੋਲਾ ਲਾਲਾ ਦੁੱਧ ਵਾਲਾ, ਐਵੇਂ ਮੈਂ ਨੀ ਝੂਠ ਜਿਹਾ ਮਾਰਦਾ ਹੁੰਦਾ, ਪੰਜ ਛੇ ਕਿਲੋ ਹੈਗਾ ਬਈ।
ਛੇ ਕਿਲੋ ਮੰਨ ਲਾ ਜਿਉਂ ਜਿਉਂ।
ਹਾਂ, ਦੁੱਧ ਬਾਅਦ ਚ ਬਣ ਕੇ ਆਇਆ ਜਦੋਂ ਦਸ ਦਿਨ ਦੁੱਧ ਪੂਰੇ ਹੋ ਗਏ ਦਿਨ, ਉਦੋਂ ਦਸ ਗਿਆਰਾਂ ਕਿਲੋ ਦੁੱਧ ਦੇ ਦੂਗੀ ਖੁੱਲ ਕੇ।
ਠੀਕ ਹੈ, ਬਾਰਾਂ ਕਿਲੋ ਮੰਨ ਲਿਆ ਦੁੱਧ ਦੇ ਦੂਗੀ ਬਸ।
ਗਿਆਰਾਂ ਹੀ ਮੰਨ ਲਾ ਯਾਰ ਤੂੰ ਭਾਵੇਂ, ਆਪਾਂ ਘੱਟ ਹੀ ਦੱਸ।
ਜਾਇਜ਼ ਗੱਲ। ਭਾਅ ਇਹਦਾ ਕੀ ਹੋਊਗਾ?
ਭਾਅ ਇਹਦਾ ਲੈਣ ਦੇਣੀ ਪੱਚੀ ਹਜ਼ਾਰ ਰੁਪਈਆ ਬਸ, ਲਈ ਤਾਂ ਆਪਣੀ ਬਾਹਲੀ ਮਹਿੰਗੀ ਸੀ ਬਈ ਯਾਰ, ਪਰ ਲੈਣ ਦੇਣ ਪੱਚੀ ਹਜ਼ਾਰ।
ਪੱਚੀ। ਠੀਕ ਹੈ, ਚਲੋ ਵਪਾਰ ਦੇ ਵਿੱਚ ਘਾਟੇ ਵੀ ਖਾਣੇ ਪੈਂਦੇ ਆ ਹਨਾ।
ਘਾਟੇ ਵੀ ਖਾਣੇ ਪੈਂਦੇ ਵੀ, ਅਗਲਾ ਕਹਿੰਦਾ ਨਫਾ ਬਣਦਾ, ਘਾਟਾ ਵੀ ਬਹੁਤ ਹੁੰਦਾ,
ਮੈਨੂੰ ਲਾ ਜਿੰਨੇ ਤੂੰ ਖਰੀਦੀ ਆ ਉਦੋਂ ਵੀ ਘੱਟ ਮੰਗੀ ਜਾਂਦਾ ਅੱਜ।
ਘੱਟ ਮਹਿੰਗੀ ਆ ਉਦੋਂ ਵੀ ਜਮਾਂ ਯਾਰ।
ਵਿੱਚ ਵੀਰ ਕਹਿੰਦੇ ਸਾਡੇ ਨਾਲ ਠੱਗੀ ਹੋ ਗਈ, ਠੱਗੀ ਵਪਾਰੀਆਂ ਨਾਲ ਵੀ ਹੋ ਜਾਂਦੇ ਆ, ਜਿਵੇਂ ਕਹਿੰਦਾ ਜੱਜਾਂ ਨੂੰ ਵਕੀਲ ਕਰਨੇ ਪੈ ਜਾਂਦੇ ਆ।
ਹਾਂ ਹਾਂ, ਹੁਣ ਆਪਾਂ ਦੱਸ ਕਿਹਨੂੰ ਕਹਿ ਕੇ ਆਪਾਂ ਠੱਗੀ ਕਿਹਨੂੰ ਕਹਿ ਗਿਆ। ਹਾਂ ਹਾਂ, ਸਹੀ ਗੱਲ ਹੈ।
ਤੋਰੀ ਬਾਹਰ ਨੂੰ। ਸੋ ਵੀਰੋ ਵਾਕਈ ਗੱਲ ਜਾਇਜ਼ ਹੈਗਾ, ਜੱਜਾਂ ਨੂੰ ਵਕੀਲ ਕਰਨੇ ਪੈ ਜਾਂਦੇ ਆ, ਕੋਈ ਸ਼ੱਕ ਨਹੀਂ। ਪੱਚੀ ਹਜ਼ਾਰ ਦੀ ਅੱਜ ਤੁਹਾਨੂੰ ਵੀਰ ਦਿੰਦਾ ਪਿਆ ਤੇ ਇਹਦੇ ਵਿੱਚ ਮਾਣਤਾਣ ਹੋਊਗਾ, ਕਿਉਂਕਿ ਵਪਾਰੀ ਪਸ਼ੂ ਰੋਕ ਨਹੀਂ ਸਕਦਾ ਹੁੰਦਾ, ਉਹਨੇ ਸੇਲ ਕਰਨਾ ਹੁੰਦਾ, ਕਿਉਂਕਿ ਦਸ ਬਾਰਾਂ ਦਿਨਾਂ ਦਾ ਖੇਡਾ ਹੁੰਦਾ ਤਾਂ ਉਦੋਂ ਮੁੜ ਕੇ ਘਾਟੇ ਵਾਲੀ ਗੱਲ ਮਜਬੂਰੀ ਹੁੰਦੀ ਹੈ।
ਪੱਚੀ ਚ ਵੀ ਆਪਾਂ ਮਾਨਤਾਨ ਕਰਾਂਗੇ ਬਾਕੀ। ਆਹ ਲੇਵਾ ਸੋਹਣਾ ਦਿਖਾਉਣ ਲੱਗ ਗਿਆ ਜੀ ਢਿੱਲੋਂ, ਗੱਲ ਕਰ ਲਾ, ਹੁਣ ਬੱਸੀ ਦੁੱਧ ਚੌਂਕੀ ਸਾਰਾ, ਹੁਣ ਅਸੀਂ ਚੜਾਈ ਹਾਰ ਕੇ ਦਾ ਧਾਰਾ ਧੂਰਾ।
ਠੀਕ ਹੈ, ਤੇ ਦੁੱਧ ਛੇ ਛੇ ਕਿਲੋ ਦੁੱਧ ਹੀ ਆ ਬਸ ਹਲੇ
ਹਾਂ, ਪੰਜ ਛੇ ਕਿਲੋ ਆ ਬਈ, ਐਵੇਂ ਤੈਨੂੰ ਸੱਤ ਅੱਠ ਕਿਲੋ ਕਹਿਣ ਦਾ ਕੋਈ ਫਾਇਦਾ ਨਹੀਂ।
ਹੈ। ਤਾਜੀ ਸੂਈ ਵੀ ਸੱਜਰ।
ਹਾਂ, ਹੈ ਤਾਜੀ ਆ।
ਸੋ ਵੀਰੋ ਤਾਜੀ ਸੂਈ ਵੀ, ਕਈ ਵਾਰ ਵੀਰ ਆਪਾਂ ਪੰਦਰਾਂ ਵੀਹ ਹਜ਼ਾਰ ਰੁਪਏ ਵੈੜ ਤੇ ਲਾ ਦਿੰਦੇ ਆ, ਤੋਕੜ ਵੈੜ ਦੇ ਵਿੱਚ ਆਪਾਂ ਗੁੰਮਰਾਹ ਹੋ ਜਾਂਦੇ ਕਈ ਵਾਰ। ਸੋ ਤਾਜੀ ਸੂਈ ਵੀ ਆ ਤੇ ਨਾਲੇ ਅੱਗੇ ਮੂਹਰਲੇ ਸੂਏ ਨੂੰ ਚੰਗੀ ਵੱਛੀ ਤਿਆਰ ਹੋਊਗੀ।
ਹੈ ਤਾਂ ਨਾ ਸਾਫ ਹੋਈ ਜਾਂਦੀ ਢਿੱਲੋਂ
ਪੰਦਰਾਂ ਸਤਾਰਾਂ ਹਜ਼ਾਰ ਫੰਡਰ ਵੱਛੀ ਦੇ ਲਾਉਣ ਨਾਲੋਂ ਚੰਗਾ ਸੌਦਾ।
ਬਾਹਲਾ ਚੰਗਾ ਸੌਦਾ ਬਈ। ਹਾਂ, ਪੂਰਾ ਵਧੀਆ।
ਤੇ ਹੱਥ ਉੱਤ ਫਰਾਉਂਦੀ ਆ।
ਮੈਂ ਕਿਹਾ ਧਾਰਾ ਮਾਰ ਲਾ, ਕੋਈ ਚੱਕਰ ਨਹੀਂ ਬਈ। ਲੈ ਹਾਂ, ਨਾ ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ ਬਈ।
ਠੀਕ ਹੈ, ਨਿਆਣਾ ਨੂਣਾ ਪਾਉਣ ਦੀ ਮੰਨ ਲਾ ਕੋਈ ਦਿੱਕਤ।
ਲੈ
ਠੀਕ ਹੈ,
ਥੋੜਾ ਡਰ
ਤੇ ਹੁਣ ਥੋੜੀ ਵੱਛੀ ਚੁੰਗੀ ਕਰਕੇ ਨਹੀਂ ਮੰਨ ਲਾ ਹਿੱਲ ਜੇ ਕਰਕੇ।
ਨਾ ਨਾ ਹਲੇ ਥੋੜਾ ਕਰੂਗੀ ਮਾੜਾ ਯਾਰ, ਉਹਦੇ ਵਿੱਚ ਨਿਆਣਾ ਪਾ ਕੇ ਵਿੱਚ ਕੁਝ ਨਹੀਂ ਕਹਿੰਦੀ।
ਠੀਕ ਹੈ, ਤੇ ਅੱਗੇ ਵੱਡੀ ਵੈੜ ਦੇਖੀ ਜਾਂਦੇ ਜੀ ਆਪਾਂ।
ਇਹ ਢਿੱਲੋਂ ਫਾਰਮ ਚ ਲਈ ਆਪਾਂ, ਦੁੱਧ ਮੰਨ ਕੇ ਚੱਲਣ ਦਿੱਤਾ ਉਨੱਤੀ ਕਿਲੋ ਪਲੂਣ ਨੇ, ਹੁਣ ਦੂਜੇ ਸੂਏ ਸੁੰਦੀ ਆ।
ਠੀਕ ਹੈ ਜੀ, ਕੈ ਕੁ ਦਿਨ ਲੈਂਦੀ ਆ?
ਦੇਣ ਢਿੱਲੋਂ ਲੈ ਜੂ ਪੰਜ ਛੇ ਦਿਨ ਬਈ ਯਾਰ।
ਪੰਜ ਛੇ ਕੁ ਦਿਨ ਸੂਣ ਚ ਬਾਕੀ।
ਹਾਂ ਹਾਂ,
ਗਰਮੀ ਦੇ ਵਿੱਚ ਮੰਨ ਕੇ ਚੱਲੀਏ ਅਠਾਈ ਤੀਹ ਹੈਗੀ ਇੱਥੇ ਖੇਡਣ,
ਤੀਹ ਕੀ ਮੰਨ ਕੇ ਚੱਲ ਯਾਰ ਤੂੰ, ਅਠਾਈ ਮੰਨ ਲਾ, ਚੱਲ ਤੀਹ ਦਾ ਵੀ ਕੋਈ।
ਦਿਨ ਪੰਜ ਚਾਰ ਲੈ ਜੂਗੀ।
ਹਾਂ, ਪੰਜ ਚਾਰ ਲੈ ਜੂ, ਤਿਆਰ ਤੂਰ ਬਹੁਤ ਸੋਹਣੀ ਹੈ। ਬਾਕੀ ਢਿੱਲੋਂ ਦੱਸਣ ਦੀ ਲੋੜ ਹੀ ਨਹੀਂ, ਤੇਰੇ ਕੋਲੇ ਦਿਖਾ ਦੇ ਫੋਨ ਲੈ ਕੇ, ਕਿਉਂਕਿ ਜਿਹੜੀ ਦੁੱਧ ਵਾਲੀ ਬਰੀਡ ਉਹਨੂੰ ਦੱਸਣ ਦੀ ਲੋੜ ਹੀ ਨਹੀਂ ਪੈਂਦੀ ਹੁਣ।
ਠੀਕ ਹੈ, ਸੋ ਆਹ ਦੇਖੋ ਮਿਲਕ ਵੇਨ ਵਗੈਰਾ ਬਹੁਤ ਸੋਹਣੀ ਚੰਗੀ ਜਾਂਦੀ ਹੈ ਤੇ ਬੋਦੀ ਵਾਲੀ ਵਹਿੜਾ, ਕੱਦ ਕਾਠ ਬਹੁਤ ਆ, ਬੋਡੀ ਸਟਰਕਚਰ
ਇਹ ਨਾ ਫਾਰਮ ਚੋਂ ਲਈ ਸੀ ਆਪਾਂ, ਮੰਨ ਕੇ ਚੱਲ ਨਾ ਬਾਈਆਂ ਨੇ ਥੋੜਾ ਜਿਹਾ ਗਾਈਆਂ ਵੱਧ ਸੀ, ਪੰਜ ਛੇ ਲਿਆਈ ਸੀ ਉਹਨਾਂ ਤੋਂ। ਥੋੜਾ ਜਿਹਾ ਪੈਰਾਂ ਦਾ ਕਰਦੀ ਹੈ, ਮੰਨ ਕੇ ਚੱਲ ਕਹਿ ਦਈਏ ਆਪਾਂ ਵੀ ਪੈਰ ਪੱਕੇ ਥਾਂ ਦਵਾਈ ਵੀ ਕਰਕੇ ਨਾ ਕਰਦੀ ਹੈ ਥੋੜਾ ਜਿਹਾ।
ਵੀ ਪੱਕੇ ਦਾ।
ਤੇ ਜਦੋਂ ਸੂਪ ਵੀ ਵਜਨ ਨਿਕਲ ਗਿਆ ਅੰਦਰੋਂ, ਬੈਠਨੇ ਆਪ ਹੀ ਸੈੱਟ ਹੋ ਜਾਣਾ।
ਠੀਕ ਹੈ,
ਬਾਕੀ ਉਹਦੇ ਨਾਲ ਤਾਂ ਬਹੁਤ ਫਰਕ ਪੈ ਗਿਆ।
ਠੀਕ ਹੈ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਆਹ ਥੋੜਾ ਮੰਨ ਕੇ ਚਲੋ ਇੱਕ ਥਾਂ ਤੇ ਬੰਦੀ ਰਹੀ ਲੱਗਦੀ ਹੈ ਹਨਾ।
ਆਹ ਦੇਖ ਲਾ, ਮਾਮੂਲੀ ਜਿਹੀ ਕਰਦੀ ਹੈ, ਬਾਹਲਾ ਨਹੀਂ। ਇਹ ਬਸ ਬੰਨੀ ਵਾਲਾ ਕੰਮ ਹੀ ਸੀ ਉਹਨਾਂ ਕੋਲ, ਗਾਈਆਂ ਬਾਹਲੀਆਂ ਸੀ ਬੰਦੇ ਕੋਲ।
ਠੀਕ ਹੈ, ਸੋ ਹਵਾਨੇ ਤੇ ਨਾੜਾ ਨੂੜਾ ਚੰਗੀਆਂ ਬਹੁਤ ਆ। ਸੋ ਦੂਸਰੀ ਪਾਸੇ ਵੀ ਦੇਖੋ, ਦੁੱਧ ਕੋਈ ਸ਼ੱਕ ਨਹੀਂ ਅਠਾਈ ਤੀਹ ਕਿਲੋ ਨੇ, ਗਰਮੀ ਦੇ ਵਿੱਚ ਵੀ ਚੱਲਣਾ ਹੈਗਾ। ਸਾਈਜ਼ ਵਗੈਰਾ ਬਿਊਟੀ ਵਗੈਰਾ ਬਹੁਤ ਚੰਗੀ ਆ।
ਬਾਕੀ ਕਰਦੀ ਬਹੁਤ ਢਿੱਲੋਂ ਯਾਰ, ਇਹ ਕਹਿੰਦਾ ਅਗਲਾ ਡੇਢ ਡੇਢ ਲੱਖ ਮੰਗੀ ਜਾਂਦਾ।
ਠੀਕ ਹੈ, ਤੇ ਇਹ ਆਪਣੀ ਲੱਖੋਂ ਅੰਦਰ ਹੋਊਗੀ।
ਹਾਂ, ਲੱਖੋਂ ਅੰਦਰ।
ਸੋ ਵੀਰੋ ਲੱਖੋਂ ਅੰਦਰ ਹੋਊਗੀ ਜਮਾ ਵੱਡੀ ਵੈੜ ਤੀਹ ਕਿਲੋ ਵਾਲੀ, ਨਾੜਾ ਨੂੜਾ ਚੰਗੀਆਂ। ਸੋ ਨਾਗਾ ਆਪਾਂ ਤੁਹਾਨੂੰ ਦਿਖਾਤੇ ਕਾਫੀ। ਵਪਾਰ ਦਾ ਕੰਮ ਆ ਵੀਰ ਦਾ ਨਾਮ ਸੋਨੂੰ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਤੁਹਾਨੂੰ ਜਰਸੀ ਦਿਖਾਈ ਆ ਟੌਪ ਕਲਾਸ ਜਮਾ, ਤੇ ਰੇਟ ਵੀ ਵੀਰ ਕਹਿੰਦਾ ਬਿਲਕੁਲ ਵਾਜਬ ਹੋਊਗਾ ਜਮਾ। ਪਿੱਛੇ ਬੱਚੀ ਆ, ਸੂਈ ਸਵਈ ਆ, ਧਾਰਾ ਓਕੇ ਆ, ਮੂੰਹ ਮੱਥੇ 'ਚ ਟੋਆ ਵਗੈਰਾ ਚੰਗਾ ਪੈਂਦਾ। ਤੇ ਨੰਬਰ ਬੋਲ ਦਿਓ ਬਾਈ ਜੀ ਆਪਣਾ।
ਛਿਆਸੀ ਨੌ ਸੌ ਨੱਬੇ ਜੀ, ਉਨਾਨਵੇਂ ਸੱਤ ਸੌ ਅਠਾਈ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।